ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ Gaggu gill ਬਾਰੇ। Gaggu gill ਦਾ ਪੂਰਾ ਨਾਮ ਕੁਲਵਿੰਦਰ ਸਿੰਘ ਗਿੱਲ ਆ ਅਤੇ ਇਹ Gaggu gill ਦੇ ਨਾਮ ਨਾਲ ਮਸ਼ਹੂਰ ਹੈ। ਇੱਕ ਪੰਜਾਬੀ ਫਿਲਮ ਅਦਾਕਾਰ ਹੈ। ਇਹ ਯੋਗਰਾਜ ਦੇ ਨਾਲ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਪੰਜਾਬੀ ਸਿਨੇਮਾ ਦਾ ਪ੍ਰਮੁੱਖ ਅਦਾਕਾਰ ਸੀ। ਉਸਨੇ ਹੁਣ ਤੱਕ ਪੈਂਹਠ ਤੋਂ ਸੱਤਰ ਫਿਲਮਾਂ ਕੀਤੀਆਂ ਅਤੇ ਇਹਨਾਂ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਸੱਠ ਨੂੰ ਮੁਕਤਸਰ ਜ਼ਿਲ੍ਹੇ ਦੇ ਮਲੋਟ ਸ਼ਹਿਰ ਨੇੜੇ ਪਿੰਡ ਮਾਹਣੀ ਖੇੜਾ ਦਾ ਵਸਨੀਕ ਹੈ। ਇਹਨਾਂ ਦੇ ਦੋ ਬੇਟੇ ਹਨ। ਇਹਨਾਂ ਦਾ ਲੜਕਾ ਗੁਰਅਮਰਤ ਸਿੰਘ ਗਿੱਲ ਪਿੰਡ ਦੇ ਸਰਪੰਚ ਵਜੋਂ ਸੇਵਾ ਨਿਭਾ ਚੁੱਕਿਆ ਹੈ। ਇਸ ਤੋਂ ਪਹਿਲਾਂ ਗਿੱਲ ਦੇ ਭਰਾ, ਪਿਤਾ, ਦਾਦਾ ਵੀ ਸਰਪੰਚ ਦੀ ਸੇਵਾ ਨਿਭਾ ਚੁੱਕੇ ਹਨ ਅਤੇ ਇਹਨਾਂ ਦੇ ਦੂਜੇ ਬੇਟੇ ਦਾ ਨਾਮ ਗੁਰਜੋਤ ਸਿੰਘ ਗਿੱਲ ਆ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਫਿਲਮੀ ਕਰੀਅਰ ਬਾਰੇ। ਗਿੱਲ ਨੇ ਕੁੱਤੇ ਲੜਨ ਵਾਲੇ ਦ੍ਰਿਸ਼ਾਂ ਵਿੱਚ ਸੁਪਰਹਿੱਟ ਪੰਜਾਬੀ ਫਿਲਮ ਪੁੱਤ ਜੱਟਾਂ ਦੇ ਵਿੱਚ ਛੋਟੀ ਜਿਹੀ ਭੂਮਿਕਾ ਨਾਲ ਸ਼ੁਰੂਆਤ ਕੀਤੀ। ਉਸਨੇ ਜੱਟ ਜਿਉਣਾ ਮੋੜ, ਟਰੱਕ ਡਰਾਈਵਰ, ਬਦਲਾ ਜੱਟੀ ਦਾ, ਜੱਟ ਤੇ ਜ਼ਮੀਨ ਵਰਗੀਆਂ ਸੁਪਰਹਿੱਟ ਫਿਲਮਾਂ ਵਿੱਚ ਵੀ ਕੰਮ ਕੀਤਾ। ਗੱਭਰੂ ਪੰਜਾਬ ਦਾ ਵਿੱਚ ਉਸਨੇ ਖਲਨਾਇਕ ਦਾ ਰੋਲ ਨਿਭਾਇਆ ਸੀ। ਪ੍ਰਮੁੱਖ ਨਾਇਕਾ ਵਜੋਂ ਉਸਨੇ ਪੰਜਾਬੀ ਸਿਨੇਮਾ ਦੀਆਂ ਚੋਟੀ ਦੀਆਂ ਹੀਰੋਇਨਾਂ ਵਿੱਚੋਂ ਜਿਵੇਂ ਦਲਜੀਤ ਕੌਰ, ਉਪਾਸਨਾ ਸਿੰਘ, ਪ੍ਰੀਤੀ ਸਪਰੂ, ਮਨਜੀਤ ਕੁਲਾਰ, ਰਵਿੰਦਰ ਮਾਨ ਨਾਲ ਜੋੜੀ ਬਣਾਈ। ਗਿੱਲ ਨੇ ਨਿਰਦੇਸ਼ਕ ਰਵਿੰਦਰ ਰਵੀ ਦੇ ਨਾਲ ਸੱਤ ਤੋਂ ਅੱਠ ਫਿਲਮਾਂ ਕੀਤੀਆਂ ਹਨ, ਜਿਨ੍ਹਾਂ ਵਿੱਚ ਅਣਖ ਜੱਟਾਂ ਦੀ, ਜੱਟ ਜਿਉਣਾ ਮੋੜ ਅਤੇ ਪ੍ਰਤਿੱਗਿਆ ਵਰਗੀਆਂ ਹਿੱਟ ਫਿਲਮਾਂ ਹਨ। ਪੰਜਾਬੀ ਸਿਨੇਮਾ ਵਿੱਚ ਇਸ ਦੇ ਸ਼ਾਨਦਾਰ ਯੋਗਦਾਨ ਲਈ ਦੋ ਹਜ਼ਾਰ ਤੇਰ੍ਹਾਂ ਵਿੱਚ ਪੀ ਟੀ ਸੀ ਫਿਲਮ ਅਵਾਰਡ ਸਮਾਰੋਹ ਵਿੱਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਕੁਝ ਫਿਲਮਾਂ ਬਾਰੇ, ਜਿਵੇਂ ਕਿ ਆ ਪੁੱਤ ਜੱਟਾਂ ਦੇ, ਜੋ ਕਿ ਉੱਨੀ ਸੌ ਇਕਿਆਸੀ ਵਿੱਚ ਆਈ ਸੀ ਅਤੇ ਇਹਨਾਂ ਨੇ ਗੈਸਟ ਰੋਲ ਕੀਤਾ ਸੀ ਉਸ ਵਿੱਚ। ਫਿਰ ਗੱਭਰੂ ਪੰਜਾਬ ਦੇ, ਜੋ ਉੱਨੀ ਸੌ ਛਿਆਸੀ ਵਿੱਚ ਆਈ ਸੀ। ਫਿਰ ਛੋਰਾ ਹਰਿਆਣੇ ਕਾ, ਇਹ ਉੱਨੀ ਸੌ ਸਤਾਸੀ ਵਿੱਚ ਆਈ ਸੀ। ਫਿਰ ਕੁਰਬਾਨੀ ਜੱਟ ਦੀ, ਇਹ ਉੱਨੀ ਸੌ ਨੱਬੇ ਵਿੱਚ ਆਈ ਸੀ। ਬਦਲਾ ਜੱਟੀ ਦਾ ਉੱਨੀ ਸੌ ਇਕਾਨਵੇਂ ਵਿੱਚ ਆਈ ਸੀ। ਫਿਰ ਜੱਟ ਜਿਉਣਾ ਮੋੜ, ਇਹ ਵੀ ਉੱਨੀ ਸੌ ਇਕਾਨਵੇਂ ਵਿੱਚ ਆਈ ਸੀ। ਫਿਰ ਦਿਲ ਦਾ ਮਾਮਲਾ ਉੱਨੀ ਸੌ ਬਾਨਵੇਂ ਵਿੱਚ ਆਈ ਸੀ। ਫਿਰ ਆਖਰ 'ਚ ਇਹਨਾਂ ਦੀ ਫਿਲਮ ਆਈ ਸੀ ਦੋ ਹਜ਼ਾਰ ਉੱਨੀ ਵਿੱਚ। ਦੋ ਹਜ਼ਾਰ ਉੱਨੀ ਵਿੱਚ ਇਹਨਾਂ ਨੇ ਫਿਲਮ ਕੀਤੀ ਆਖਰੀ ਵਾਰਿਸ, ਜੱਦੀ ਸਰਦਾਰ, ਜੋਰਾ ਦੂਜਾ ਭਾਗ ਅਤੇ ਆਸਰਾ। ਧੰਨਵਾਦ ਜੀ।